ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਸ਼ਨੀ ਭਾਰੂ ਜਾਂ ਮੰਗਲ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਨਿਹਾਲੇ ਨੂੰ ਆਉਂਦਾ ਵੇਖ ਕੇ ਸਾਧ ਨੇ ਅੱਖਾਂ ਮੀਚ ਲਈਆਂ ਤੇ ਹੱਥ 'ਚ ਫੜੀ ਮਾਲਾ ਫੇਰਨ ਲੱਗਾ। "ਬਾਬਾ ਜੀ, ਬਾਬਾ ਜੀ," ਕਹਿੰਦਾ ਨਿਹਾਲਾ ਸਾਧ ਦੇ ਚਰਨੀਂ ਜਾ ਲੱਗਾ। "ਕੀ ਹੋਇਆ ਭਗਤਾ?" ਸਾਧ ਨੇ ਅੱਖਾਂ ਖੋਲ੍ਹੀਆਂ। "ਬਾਬਾ ਜੀ, ਮੇਰੇ ਘਰ ਬੜਾ ਕਲੇਸ਼ ਹੈ, ਹਰ ਵਕਤ ਲੜਾਈ ਝਗੜਾ। ਜਦੋਂ ਦੀ ਉਹ ਘਰ ਆਈ ਹੈ, ਘਰ ਦਾ ਸੁੱਖ ਚੈਨ ਖਤਮ ਹੋ ਗਿਆ ਹੈ। ਜਦ ਮੈਂ ਮਾਪਿਆਂ ਦਾ ਪੱਖ ਲੈਂਦਾ ਹਾਂ ਤਾਂ ਉਹ ਦੁਪਹਿਰ ਦੇ ਸੂਰਜ ਵਾਂਗ ਤਪਣ ਲੱਗਦੀ ਹੈ, ਅੱਗ ਛੱਡਦੀ ਹੈ, ਨਿਰੀ ਅੱਗ। ਸਾਰਾ ਘਰ ਸਿਰ 'ਤੇ ਚੁੱਕ ਲੈਂਦੀ ਹੈ। ਕਈ ਦਿਨ ਤੂੰ ਤੂੰ, ਮੈਂ ਮੈਂ, ਮੇਰਾ ਤੇਰਾ ਦੀ ਜੰਗ ਜ਼ੋਰਾਂ ਸ਼ੋਰਾਂ 'ਤੇ ਚੱਲਦੀ ਰਹਿੰਦੀ ਹੈ। ਜਦ ਮੈਂ ਆਪਣੀ ਵਹੁਟੀ ਦਾ ਸਾਥ ਦਿੰਦਾ ਹਾਂ ਤਾਂ ਮਾਪੇ ਮੇਰੇ ਤੋਂ ਮੂੰਹ ਫੇਰ ਲੈਂਦੇ ਨੇ। ਕਹਿੰਦੇ ਨੇ, ਕਾਕਾ, ਤੂੰ ਕੁਆਰਾ ਹੀ ਚੰਗਾ ਸੀ। ਜਦ ਦਾ ਤੇਰਾ ਵਿਆਹ ਹੋਇਆ ਏ, ਬੱਸ ਤੀਵੀਂ ਜੋਗਾ ਹੀ ਏਂ। ਤੇਰੀ ਮੱਤ ਤਾਂ ਉਹਨੇ ਮਾਰ ਰੱਖੀ ਹੈ। ਉਸ ਬਾਰੇ ਸੋਚਣ ਤੋਂ ਵਿਹਲ ਮਿਲੇਗੀ ਤਾਂ ਹੀ ਪੁੱਤ ਤੂੰ ਸਾਡੇ ਬਾਰੇ ਸੋਚੇਂਗਾ। ਬਾਬਾ ਜੀ, ਹੁਣ ਤੁਸੀਂ ਹੀ ਦੱਸੋ, ਮਾਪਿਆਂ ਦੀ ਮੰਨਾਂ ਜਾਂ ਵਹੁਟੀ ਦੀ? ਦੋਹਾਂ ਪਾਸਿਓਂ ਮੇਰੀ ਹਾਰ ਏ।" "ਕਾਕਾ, ਦੋਹਾਂ ਦਾ ਹੱਕ ਬਰਾਬਰ ਹੀ ਬਣਦਾ ਏ। ਤੂੰ ਸਿਰਫ਼ ਸੱਚ ਦਾ ਸਾਥ ਦੇ।" ਸਾਧ ਨੇ ਨਾਲ ਪਈ ਟੋਕਰੀ 'ਚੋਂ ਕੁਝ ਫੁੱਲਾਂ ਦੀਆਂ ਪੱਤੀਆਂ ਚੁੱਕੀਆਂ, ਮੰਤਰ ਪੜ੍ਹਿਆ ਤੇ ਪੱਤੀਆਂ ਨੂੰ ਦਰੱਖਤ ਦੀ ਟਹਿਣੀ 'ਤੇ ਲਟਕ ਰਹੀ ਪਲੇਟ ਉੱਤੇ ਮਾਰਿਆ, ਜਿਸ 'ਤੇ ਲਿਖਿਆ ਹੋਇਆ ਸੀ, "ਦਕਸ਼ਨਾ ਸ਼ਰਧਾ ਅਨੁਸਾਰ।" ਨਿਹਾਲਾ ਸਮਝ ਗਿਆ। ਉਸਨੇ ਜੇਬ 'ਚੋਂ 100 ਦਾ ਨੋਟ ਕੱਢਿਆ ਤੇ ਸਾਹਮਣੇ ਪਈ ਗੜਵੀ 'ਚ ਰੱਖ ਦਿੱਤਾ। "ਆਹ ਜਲ ਲੈ ਜੀਂ ਭਗਤਾ, ਘਰ ਜਾ ਕੇ ਛਿੜਕੀਂ, ਸਭ ਕੁਝ ਠੀਕ ਹੋ ਜੂ। ਸਾਡਾ ਆਸ਼ੀਰਵਾਦ ਤੇਰੇ ਨਾਲ ਹੈ।" ਸਾਧ ਨੇ ਗੜਵੀ ਵਿਚਲੇ ਨੋਟਾਂ ਨੂੰ ਇੱਕ ਅੱਖ ਨਾਲ ਤੱਕਦੇ ਹੋਏ ਕਿਹਾ। 100 ਦਾ ਕੜਕਦਾ ਕੜਕਦਾ ਪੱਤਾ ਵੇਖ ਬਾਬੇ ਨੇ ਆਪਣੀ ਸ਼ੈਤਾਨੀ ਖੋਪੜੀ ਚਲਾਈ, ਇੱਕ ਵਿਉਂਤ ਬਣਾਈ ਤੇ ਇੱਕ ਨਵਾਂ ਦਾਅ ਸੁੱਟਿਆ। "ਕਾਕਾ, ਯਾਦ ਕਰ ਕੋਈ ਘਟਨਾ, ਅਪਸ਼ਗਨ ਜਾਂ ਕਿਸੇ ਦੀ ਮਾੜੀ ਨਜ਼ਰ। ਤੇਰੀ ਕਰਨੀ ਜਾਂ ਮੂੰਹ 'ਚੋਂ ਨਿਕਲੀ ਹੋਈ ਅਜਿਹੀ ਗੱਲ ਜਿਸਨੇ ਤੇਰੀ ਚੰਗੀ ਕਿਸਮਤ ਦੀ ਰੇਖਾ ਕੱਟ ਦਿੱਤੀ ਹੈ ਤੇ ਤੈਨੂੰ ਗ੍ਰਹਿਆਂ ਦੇ ਚੱਕਰ ਵਿੱਚ ਪਾ ਦਿੱਤਾ।" ਨਿਹਾਲਾ ਸਿਰ 'ਤੇ ਹੱਥ ਰੱਖ ਕੇ ਸੋਚਣ ਲੱਗਾ। ਬਾਬੇ ਦਾ ਦਾਅ ਨਿਸ਼ਾਨੇ 'ਤੇ ਲੱਗਣ ਲਈ ਤਿਆਰ ਸੀ। ਨਿਹਾਲੇ ਦੇ ਮੂੰਹ ਵੱਲ ਤੱਕਦਾ ਬਾਬਾ ਉਹਦੇ ਬੁੱਲ੍ਹਾਂ ਦੇ ਹਿੱਲਣ ਦੀ ਉਡੀਕ ਵਿੱਚ ਸੀ। "ਜੀ ਬਾਬਾ ਜੀ," ਨਿਹਾਲਾ ਇੱਕਦਮ ਬੋਲ ਪਿਆ। "ਕੀ ਦੱਸਾਂ ਬਾਬਾ ਜੀ, ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ। ਗੱਲ ਉਸ ਸਮੇਂ ਦੀ ਹੈ ਜਦੋਂ ਮੈਂ ਆਪਣੇ ਰਿਸ਼ਤੇ ਲਈ ਜੀਤੋ ਨੂੰ ਵੇਖਣ ਗਿਆ ਸਾਂ। ਦੋਹਾਂ ਪਰਿਵਾਰਾਂ ਦੀ ਸਹਿਮਤੀ ਤੋਂ ਬਾਅਦ ਸਾਨੂੰ ਨਾਲ ਵਾਲੇ ਕਮਰੇ 'ਚ ਤੋਰ ਦਿੱਤਾ। ਹੁਣ ਸਾਡੀ ਵਾਰੀ ਸੀ ਇੱਕ ਦੂਜੇ ਨੂੰ ਨੇੜਿਓਂ ਪਰਖਣ ਦੀ। ਉਹ ਬੈਠਦੇ ਹੀ ਮੇਰੇ ਵੱਲ ਬਿਟਰ-ਬਿਟਰ ਤੱਕਣ ਲੱਗੀ। ਪਤਾ ਨਹੀਂ ਕਿਉਂ ਮੈਂ ਉਹਦੇ ਚਿਹਰੇ ਵੱਲ ਵੇਖ ਕੇ ਨੀਵੀਂ ਪਾ ਲਈ ਸੀ। ਸ਼ਾਇਦ ਮੈਨੂੰ ਸ਼ਰਮ ਆ ਰਹੀ ਸੀ। ਨਾ ਗੱਲ ਸ਼ੁਰੂ ਉਹ ਕਰ ਰਹੀ ਸੀ, ਨਾ ਹੀ ਮੈਂ। ਕਿੰਨਾ ਹੀ ਚਿਰ ਉਹ ਮੇਰੇ ਬੂਥੇ ਵੱਲ ਡੱਡੂ ਵਾਂਗ ਟੱਢੀਆਂ ਅੱਖਾਂ ਨਾਲ ਹੀ ਤੱਕਦੀ ਰਹੀ, ਜਿਵੇਂ ਮੈਨੂੰ ਕੱਚੇ ਨੂੰ ਹੀ ਖਾਣਾ ਹੋਵੇ। ਕੁਝ ਸਮਾਂ ਮਾਹੌਲ ਸ਼ਾਂਤ ਰਹਿਣ ਮਗਰੋਂ ਉਹ ਬੋਲੀ, "ਜੀ ਤੁਸੀਂ ਮੇਰੇ ਤੋਂ ਕੁਝ ਪੁੱਛਣਾ ਨਹੀਂ ਚਾਹੁੰਦੇ?" ਮੈਂ ਘਬਰਾਹਟ ਵਿੱਚ ਬੋਲ ਗਿਆ, "ਭੈਣ ਜੀ, ਤੁਸੀਂ ਕਿੰਨੇ ਭੈਣ-ਭਰਾ ਹੋ?" ਪਹਿਲਾਂ ਤਾਂ ਉਹ ਗੁੱਸੇ ਨਾਲ ਲਾਲ-ਪੀਲੀ ਹੋ ਗਈ ਤੇ ਫਿਰ ਜਲਦ ਹੀ ਠੰਡੀ ਪੈ ਗਈ, ਜਿਵੇਂ ਉਸਨੂੰ ਸਮਝ ਆ ਗਈ ਹੋਵੇ ਕਿ ਇਹ ਮੁੰਡਾ ਜਲਦ ਹੀ ਉਸ ਦੇ ਮਗਰ ਲੱਗ ਜਾਵੇਗਾ। ਹੱਸਦੀ ਹੋਈ ਉਹ ਬੋਲੀ, "ਜੀ ਪਹਿਲਾਂ ਤਾਂ ਤਿੰਨ ਭੈਣ-ਭਰਾ ਸਾਂ, ਪਰ ਹੁਣ ਲੱਗਦਾ ਜਿਵੇਂ ਚਾਰ ਹੋ ਗਏ ਆਂ।" ਮੇਰਾ ਵੀ ਹਾਸਾ ਨਿਕਲ ਗਿਆ। ਦੋਹਾਂ ਨੂੰ ਹੱਸਦੇ ਵੇਖ ਮਾਪਿਆਂ ਨੇ ਸਾਡੇ ਬਾਹਰ ਆਉਣ ਤੋਂ ਪਹਿਲਾਂ ਹੀ ਰਿਸ਼ਤੇ ਪੱਕੇ ਦੀ ਮੋਹਰ ਲਗਾ ਦਿੱਤੀ। ਰੱਬ ਦਾ ਭਾਣਾ ਮੰਨ ਕੇ ਅਸੀਂ ਵੀ ਇਸ ਨਵੇਂ ਰਿਸ਼ਤੇ ਨੂੰ ਕਬੂਲ ਕਰ ਲਿਆ। "ਕਾਕਾ, ਉਸ ਦਿਨ ਭਲਾ ਕਿਹੜਾ ਵਾਰ ਸੀ?" ਬਾਬਾ ਗੜਵੀ ਵਿਚਲੇ ਨੋਟ ਨੂੰ ਚੱਕਦਾ ਹੋਇਆ ਬੋਲਿਆ, "ਸ਼ਾਇਦ ਬਾਬਾ ਜੀ ਸ਼ਨੀਵਾਰ।" "ਕਾਕਾ, ਪੈ ਗਿਆ ਨਾ ਪੰਗਾ ਗ੍ਰਹਿ ਚੱਕਰ ਦਾ, ਸ਼ਨੀ ਦੀ ਕਰੋਪੀ। ਹੁਣ ਤਾਂ ਪਾਣੀ ਦੇ ਛਿੜਕੇ ਨਾਲ ਵੀ ਕੁਝ ਨਹੀਂ ਬਣਨਾ, ਹਵਨ ਕਰਵਾਉਣਾ ਪੈਣਾ ਏ। ਕਾਕਾ, ਇੰਜ ਕਰ, ਮੇਰੇ ਚੇਲੇ ਨੂੰ 5101 ਰੁਪਇਆ ਦੇ ਜਾ ਪੂਜਾ ਦੀ ਸਮੱਗਰੀ ਲਈ।" "ਪਰ ਬਾਬਾ ਜੀ, ਮੇਰੇ ਕੋਲ ਤਾਂ।" "ਕੋਈ ਗੱਲ ਨਹੀਂ ਕਾਕਾ, ਜਿੰਨੇ ਤੇਰੇ ਕੋਲ ਹੈਗੇ ਨੇ ਤੂੰ ਦੇ ਜਾ, ਬਾਕੀ ਤਾਂ ਹਵਨ ਦੇ ਬਾਅਦ ਲੈ ਲਵਾਂਗੇ।" ਜੇਬ ਖਾਲੀ ਕਰਦਾ ਨਿਹਾਲਾ ਸੋਚ ਰਿਹਾ ਸੀ ਕਿ ਉਸ ਦਿਨ ਦਾ ਸ਼ਨੀ ਮੇਰੇ 'ਤੇ ਭਾਰੂ ਸੀ ਤੇ ਫਿਰ ਅੱਜ ਦੇ ਦਿਨ ਵਾਲਾ ਮੰਗਲ। Thank you. Please like, share and subscribe.